ਘਰੇ ਖੜੀ ਗੱਡੀ ਦਾ ਟੋਲ ਪਲਾਜੇ ਤੇ ਟੋਲ ਕੱਟਣ ਦਾ ਮਾਮਲਾ ਸਾਹਮਣੇ ਆਇਆ ਹੈ। Hoshiarpur ਦੇ ਸੈਂਟਰਲ ਟਾਊਨ ਦੇ ਰਹਿਣ ਵਾਲੇ ਜਸਵਿੰਦਰ ਸਿੰਘ ਦੀ ਇੱਕ ਗੱਡੀ, ਜੋ ਕਿ ਉਸ ਦੇ ਘਰ ਵਿੱਚ ਹੀ ਖੜੀ ਸੀ, ਲਾਡੋਵਾਲ ਟੋਲ ਪਲਾਜੇ ਤੇ ਜਸਵਿੰਦਰ ਸਿੰਘ ਦੇ ਫਾਸਟੈਗ ਦੇ 215 ਰੁਪਏ ਕੱਟੇ ਗਏ। ਜਸਵਿੰਦਰ ਸਿੰਘ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਅੱਜ ਸ਼ਾਮ 6 ਵਜੇ ਦੇ ਕਰੀਬ ਉਸ ਨੂੰ ਇੱਕ ਮੈਸੇਜ ਆਇਆ, ਜਿਸ ਵਿੱਚ ਉਸ ਦੇ ਫਾਸਟੈਗ ਵਿੱਚੋਂ 215 ਰੁਪਏ ਕੱਟੇ ਗਏ, ਜਿਸ ਨੂੰ ਦੇਖ ਕੇ ਉਸ ਨੂੰ ਹੈਰਾਨੀ ਹੋਈ। ਉਸ ਦਾ ਕਹਿਣਾ ਸੀ ਕਿ ਉਸ ਦੀ ਗੱਡੀ ਤਾਂ ਘਰ ਵਿੱਚ ਹੀ ਖੜੀ ਹੈ, ਫਿਰ ਉਸ ਦੇ ਪੈਸੇ ਕਿੰਜ ਕੱਟੇ ਜਾ ਸਕਦੇ ਹਨ। ਜਦੋਂ ਉਸਨੇ ਘਰ ਜਾ ਕੇ ਦੇਖਿਆ ਤਾਂ ਉਸ ਦੀ ਗੱਡੀ ਘਰ ਵਿੱਚ ਹੀ ਖੜੀ ਸੀ। ਇਸ ਸੰਬੰਧੀ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਜਸਵਿੰਦਰ ਸਿੰਘ ਨੇ ਕਿਹਾ ਕਿ ਅਜਿਹੀ ਠੱਗੀ ਉਹਨਾਂ ਦੇ ਨਾਲ ਪਹਿਲੀ ਵਾਰ ਹੋਈ ਹੈ ਤੇ ਉਹ ਇਸ ਸੰਬੰਧੀ Hoshiarpur ਦੇ ਐਸਐਸਪੀ ਨੂੰ ਇੱਕ ਕੰਪਲੇਂਟ ਦੇਣਗੇ। ਉਹਨਾਂ ਕਿਹਾ ਕਿ ਉਹਨਾਂ ਦੇ ਦਿਲ ਵਿੱਚ ਡਰ ਹੈ ਕਿ ਕੋਈ ਗੱਡੀ ਦਾ ਜਾਲੀ ਨੰਬਰ ਲਗਾ ਕੇ ਕੋਈ ਗੱਡੀ ਚਲਾ ਰਿਹਾ ਹੈ, ਇਸ ਲਈ ਉਹਨਾਂ ਵੱਲੋਂ ਪੁਲਿਸ ਨੂੰ ਇਸ ਦੀ ਜਾਂਚ ਦੀ ਵੀ ਮੰਗ ਕੀਤੀ ਹੈ।
ਭਾਜੀ, ਕੀ ਨਾਂ ਹੈ ਜੀ?
ਜਸਵਿੰਦਰ ਸਿੰਘ।
ਜਸਵਿੰਦਰ ਸਿੰਘ ਜੀ, ਕਿੱਥੇ ਰਹਿੰਦੇ ਹੋ ਜੀ?
ਮੇਰਾ ਇੱਥੇ ਮਾਲਪੁਰ ਅੱਡੇ 'ਤੇ ਮੇਰਾ ਕਰਿਆਨੇ ਗਰੋਸਰੀ ਸਟੋਰ ਹੈ।
ਜੀ।
ਅਤੇ ਮੈਂ ਇੱਥੇ ਹੀ ਕੰਮ ਸਵੇਰ ਤੋਂ ਸ਼ਾਮ ਤੱਕ ਕਰਦਾ ਜੀ।
ਤੇ ਕੀ ਅੱਜ ਤੁਹਾਨੂੰ ਪਤਾ ਲੱਗਾ ਸ਼ਾਮ?
ਅਤੇ ਅੱਜ ਮੈਨੂੰ ਸ਼ਾਮੀ 6 ਵੱਜ ਕੇ 8 ਕੁ ਮਿੰਟ 'ਤੇ ਮੈਨੂੰ ਮੈਸੇਜ ਆਇਆ ਅਤੇ ਜਦ ਮੈਂ ਮੈਸੇਜ ਚੈੱਕ ਕੀਤਾ ਤਾਂ ਉਸ ਤੋਂ ਪਤਾ ਲੱਗਾ ਕਿ ਤੁਹਾਡਾ ਲਾਡੋਵਾਲ ਟੋਲ ਪਲਾਜ਼ੇ ਤੋਂ 215 ਰੁਪਏ ਦਾ ਟੋਲ ਕੱਟਿਆ ਗਿਆ। ਔਰ ਮੈਂ ਬੜਾ ਹੈਰਾਨ ਹੋਇਆ ਕਿ ਇਹ ਗੱਡੀ ਤਾਂ ਮੇਰੇ ਘਰ ਖੜ੍ਹੀ ਹੋਈ ਹੈ ਅਤੇ ਇਹ ਕਿਸ ਤਰ੍ਹਾਂ ਕੱਟ ਗਿਆ। ਇਸ ਤੋਂ ਬਾਅਦ ਜਦੋਂ ਮੈਂ ਚੈੱਕ ਕੀਤਾ ਤਾਂ ਮੈਨੂੰ ਸ਼ਾਇਦ ਕਨਫਿਊਜ਼ਨ ਸੀ, ਮੈਂ ਕਿਹਾ ਕੋਈ ਮੇਰੀ ਗੱਡੀ ਨਾ ਲੈ ਗਿਆ ਹੋਵੇ।
ਜੀ ਜੀ।
ਪਰ ਜਦ ਮੈਂ ਘਰ ਆ ਕੇ ਦੇਖਿਆ, ਗੱਡੀ ਮੇਰੀ ਇੱਥੇ ਖੜ੍ਹੀ ਸੀਗੀ, ਤਾਂ 215 ਰੁਪਏ ਟੋਲ ਪਲਾਜ਼ਾ ਮੇਰਾ ਕੱਟਿਆ ਗਿਆ ਕਿ।
ਉਹ ਜਸਵਿੰਦਰ ਸਾਹਿਬ, ਹੁਣ ਇਸ ਦੀ ਕੰਪਲੇਂਟ ਵੀ ਕਰੋਗੇ?
ਮੈਂ ਕੱਲ੍ਹ ਐਸਐਸਪੀ ਸਾਹਿਬ Hoshiarpur ਜੀ ਨੂੰ ਕੰਪਲੇਂਟ ਕਰਾਂਗਾ ਅਤੇ ਕਿ ਇਹ ਕੋਈ ਹੋਰ ਨਾ ਮੇਰੇ ਨੰਬਰ ਦੀ ਇਸ ਗੱਡੀ ਕੋ ਕ੍ਰਾਈਮ ਨਾ ਕੋਈ ਹੋਰ ਹੋ ਜਾਏ, ਕੁਛ ਪਤਾ ਨਹੀਂ ਹੁੰਦਾ ਜੀ।
ਜੀ ਜੀ ਜੀ। ਬਹੁਤ ਸਾਰੇ ਸਾਈਬਰ ਠੱਗ ਠੱਗੀਆਂ ਮਾਰਦੇ, ਪਰ ਲੋਕ ਸਾਹਮਣੇ ਨਹੀਂ ਆਉਂਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਦੇਖੋ, ਜੇ ਕੁਛ ਹੋਇਆ ਕੋਈ ਤਾਂ ਉਹਦੇ ਖਿਲਾਫ ਕਾਰਵਾਈ ਤਾਂ ਕਰਨੀ ਚਾਹੀਦੀ ਹੈ ਜੀ, ਨਹੀਂ ਤਾਂ ਕੋਈ ਹੋਰ ਪ੍ਰੋਬਲਮ ਵੀ ਆ ਸਕਦੀ ਹੈ ਜੀ।